ਇੱਕ ਕਹਾਣੀ ਸੁਣਾਵਾਂ? ਪੈਨਸਲ ਤੇ ਰਬੜ ਦੀ ਕਹਾਣੀ ਹੈ। ਪੈਨਸਲ ਜਦੋਂ ਵੀ ਕਾਗਜ਼ ਤੇ ਚੱਲਦੀ ਤੇ ਕੋਈ ਗਲਤੀ ਹੋ ਜੇ ਨਾ, ਤੇ ਰਬੜ ਉਹਦੀ ਗਲਤੀ ਨੂੰ ਸਾਫ਼ ਕਰ ਦਿੰਦੀ ਹੈ। ਇੱਕ ਦਿਨ ਪੈਨਸਲ ਨੇ ਸੋਚਿਆ, ਪੈਨਸਲ ਨੇ ਕਿਹਾ, "ਰਬੜ ਯਾਰ, ਤੂੰ ਕਿੰਨੀ ਚੰਗੀ ਹੈ, ਮੈਂ ਜੋ ਵੀ ਗਲਤੀ ਕਰਦੀ ਹਾਂ, ਮੇਰੀ ਹਰ ਗਲਤੀ ਨੂੰ ਤੂੰ ਸਾਫ਼ ਕਰ ਦਿੰਦੀ ਹੈ। ਮੇਰੇ ਚੱਕਰ ਦੇ ਵਿੱਚ, ਮੇਰੀ ਗਲਤੀ ਦੇ ਕਰਕੇ ਲੋਕ ਤੈਨੂੰ ਕਿੰਨਾ ਘਸਾਉਂਦੇ ਆ। ਇੱਕ ਦਿਨ ਘਸ ਘਸ ਕੇ ਤੂੰ ਤਾਂ ਖਤਮ ਹੋ ਜਾਣਾ।" ਤਾਂ ਰਬੜ ਨੇ ਜਵਾਬ ਦਿੱਤਾ, "ਇਹ ਤਾਂ ਮੇਰਾ ਫਰਜ਼ ਹੈ, ਤੂੰ ਜੋ ਮਰਜ਼ੀ ਗਲਤੀ ਕਰ, ਮੈਂ ਮਿਟਾਊਂ, ਹਮੇਸ਼ਾ ਮਿਟਾਉਂਦੀ ਰਹੂੰਗੀ। ਮੈਂ ਤੇਰੀ ਗਲਤੀ ਨੂੰ ਲੁਕਾਉਣ ਦੇ ਵਾਸਤੇ ਭਾਵੇਂ ਮੈਨੂੰ ਕੁਰਬਾਨ ਕਿਉਂ ਨਾ ਹੋਣਾ ਪੈ ਜੇ, ਮੈਂ ਤਿਆਰ ਹਾਂ।" ਉਹ ਪੈਨਸਲ ਪਤਾ ਕੌਣ ਆ? ਪੈਨਸਲ ਅਸੀਂ ਆ। ਤੇ ਰਬੜ ਪਤਾ ਕੌਣ ਆ? ਰਬੜ ਸਾਡੀ ਮਾਂ, ਜੋ ਸਾਡੀ ਕਿੱਡੀ ਮਰਜ਼ੀ ਗਲਤੀ ਹੋਵੇ, ਹਰ ਗਲਤੀ ਨੂੰ ਲੁਕਾਉਣ ਦੀ, ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਪਰ ਸੱਚਾਈ ਇਹ ਹੈ, ਜਿਵੇਂ ਰਬੜ ਇੱਕ ਦਿਨ ਘਸ ਕੇ ਖਤਮ ਹੋ ਜਾਣੀ ਹੈ ਨਾ, ਉਵੇਂ ਸਾਡੀ ਮਾਂ ਵੀ ਸਾਡੇ ਨਾਲ ਇੱਕ ਦਿਨ ਨਹੀਂ ਹੋਣੀ। ਸੋਚ ਕੇ ਵੇਖੋ, ਦਿਲ ਦਹਿਲ ਜਾਂਦਾ ਇਹ ਗੱਲ ਸੋਚ ਕੇ। ਮਾਂ ਦੀਆਂ ਤਕਲੀਫਾਂ ਖਤਮ ਹੋ ਜਾਣੀਆਂ, ਮਾਂ ਦੇ ਸੁਪਨੇ ਪੂਰੇ ਹੋ ਜਾਣੇ ਆ, ਜੇ ਤੁਸੀਂ ਅਸੀਂ ਮਿਹਨਤ ਕਰਕੇ ਆਪਦੀ ਜ਼ਿੰਦਗੀ 'ਚ ਕੋਈ ਮੁਕਾਮ ਹਾਸਲ ਕਰ ਲਿਆ। ਆਪਣੇ ਵਾਸਤੇ ਨਹੀਂ, ਘੱਟੋ ਘੱਟ ਮਾਂ ਵਾਸਤੇ ਤਾਂ ਮਿਹਨਤ ਕਰ ਸਕਦੇ ਹਾਂ।